ਕਿ ਉੱਥੇ ਸਾਡੇ ਐਮਐਲਏ ਜਿਹੜੇ ਕਿ ਗੁਰਪ੍ਰੀਤ ਗੋਗੀ ਜੀ, ਉਹਨਾਂ ਦੀ ਡੈਥ ਹੋਣ ਕਰਕੇ ਜਿਹੜਾ ਕਿ ਇਲੈਕਸ਼ਨ ਹੋਇਆ ਸੀ, ਪਰ ਫਿਰ ਵੀ ਜਿਹੜੇ ਕਿ ਗੁਰਪ੍ਰੀਤ ਗੋਗੀ ਜੀ ਨੇ ਵੀ ਕੰਮ ਕੀਤੇ ਸੀ ਔਰ ਸਾਡੇ ਜਿਹੜੇ ਕਿ ਸੰਜੀਵ ਅਰੋੜਾ ਜੀ, ਜਿਹੜੇ ਕਿ ਰਾਜ ਸਭਾ ਦੇ ਮੈਂਬਰ ਰਹੇ ਆ, ਇਹਨਾਂ ਨੇ ਵੀ ਜਿਹੜੇ ਕਿ ਬਹੁਤ ਵਧੀਆ ਢੰਗ ਦੇ ਨਾਲ ਕੰਮ ਕੀਤੇ, ਬਹੁਤ ਅੱਛਾ ਸੁਭਾਅ ਹੈ, ਮਿਲਵਰਤਨ ਵਾਲੇ ਆ।
ਅਸਲ ਜਿਹੜਾ ਮੁਕਾਬਲਾ ਹੈ ਉਹ ਤੇ ਕਾਂਗਰਸ ਔਰ ਬੀਜੇਪੀ ਦਾ ਸੀਗਾ ਕਿ ਸੈਕੰਡ ਕੌਣ ਆਏਗਾ।
ਕੈਂਡੀਡੇਟ ਦਾ ਹੀ ਕੋਈ ਮੁਕਾਬਲਾ ਨਹੀਂ ਸੀ। ਉਹ ਬਹੁਤ ਹੀ ਸ਼ਰੀਫ ਔਰ ਬਹੁਤ ਹੀ ਉਹਨਾਂ ਦੇ ਅੱਛੇ ਉਹਨਾਂ ਦੇ ਤਾਅਲੁਕਾਤ ਵੀ ਹੈਗੇ ਆ ਔਰ ਸੁਭਾਅ ਵੀ ਅੱਛਾ, ਲੋਕ ਉਹਨਾਂ ਨੂੰ ਵੈਸੇ ਹੀ ਬਹੁਤ ਪਸੰਦ ਕਰਦੇ ਸੀਗੇ। ਉਹਦੇ ਨਾਲ
ਲੁਧਿਆਣਾ ਉਹ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਹੈ ਔਰ ਵਪਾਰ ਨਾਲ ਜੁੜਿਆ ਹੋਇਆ ਸ਼ਹਿਰ ਹੈ। ਜਿਹੜੇ ਵਪਾਰੀ ਵਰਗ ਹੈ, ਉਹ ਉਸ ਸ਼ਹਿਰ ਵਿੱਚ ਰਹਿੰਦੇ ਆ, ਉੱਥੇ ਲੋਕ ਟੈਕਸ ਦਿੰਦੇ ਆ। ਉਹਨਾਂ ਲੋਕਾਂ ਨੇ ਇੱਕ ਵਪਾਰੀ ਔਰ ਇੱਕ ਹੰਕਾਰੀ ਵਿੱਚੋਂ ਵਪਾਰੀ ਨੂੰ ਚੁਣਿਆ।
ਇਹ ਲੋਕਾਂ ਨੇ ਵੋਟ ਪਾਈ ਕੰਮ ਨੂੰ, ਤੇ ਜਿੱਦਾਂ ਵਿਰੋਧੀ ਪਾਰਟੀਆਂ ਕਹਿੰਦੀਆਂ ਦੀਆਂ ਪਏ ਜੀ ਤੀਜੇ ਨੰਬਰ 'ਤੇ ਆਉਣਾ, ਦੂਜੇ ਦੇ ਨਾਲ, ਉਹਨਾਂ ਨੂੰ ਮੂੰਹ ਤੋੜ ਜਵਾਬ ਮਿਲਿਆ ਤੇ ਆਮ ਆਦਮੀ ਪਾਰਟੀ ਨੇ ਇੱਕ ਨੰਬਰ ਤੇ ਆ ਕੇ ਪੂਰੇ ਪੰਜਾਬ ਦਾ ਮਾਣ
ਅੱਜ ਜੋ ਸਾਡੀ ਲੁਧਿਆਣੇ ਵਿਖੇ ਜਿੱਤ ਹੋਈ ਹੈ, ਸਾਡੇ ਸੰਜੀਵ ਅਰੋੜਾ ਜੀ ਜਿਹੜੇ ਕਿ ਉੱਥੋਂ ਜਿੱਤ ਹਾਸਲ ਕੀਤੀ ਹੈ। ਸਾਡੇ ਅਰਵਿੰਦ ਕੇਜਰੀਵਾਲ ਜੀ ਸੁਪਰੀਮੋ, ਸਾਡੇ ਸੀਐਮ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਰੀ ਜਿੰਨੀ ਪੰਜਾਬ ਦੀ ਲੀਡਰਸ਼ਿਪ ਹੈ, ਜਿਨ੍ਹਾਂ ਦੀ ਸਾਰਿਆਂ ਦੀ ਉੱਥੇ ਡਿਊਟੀ ਲੱਗੀ ਸੀ ਔਰ ਸਾਰਿਆਂ ਨੇ ਜਿਹੜੀ ਕਿ ਮਿਹਨਤ ਦੇ ਸਦਕਾ ਜਿਹੜਾ ਕਿ ਇਹ ਅੱਜ ਜਿੱਤ ਹਾਸਲ ਹੋਈ ਹੈ। ਔਰ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਪੰਜਾਬ ਦੇ ਵਿੱਚ ਜੋ ਕੰਮ ਕੀਤੇ ਹੈ, ਕੰਮਾਂ ਦੇ ਆਧਾਰ ਨੂੰ ਦੇਖਦੇ ਹੋਏ ਲੋਕਾਂ ਨੇ ਇਸ ਜਿਹੜੀ ਜਿੱਤ ਹਾਸਲ ਕੀਤੀ ਹੈ। ਔਰ ਮੈਂ ਸੀਐਮ ਸਾਹਿਬ ਦਾ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਇੰਨਾ ਜੋਸ਼ ਦੇ ਨਾਲ ਜਿਹੜਾ ਕਿ ਇਲੈਕਸ਼ਨ ਲੜਿਆ। ਔਰ ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਸਤਨਾਮ ਜਲਾਲਪੁਰ ਜੀ ਔਰ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਲਾਡੀ ਜੀ ਔਰ ਸਾਰੇ ਜਿੰਨੇ ਐਮਸੀ ਸਾਹਿਬਾਨ, ਸਾਰੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਆਏ ਹੋਏ ਮੋਹਤਬਰ ਸੱਜਣ ਜਿਹੜੇ ਕਿ ਵਧਾਈ ਦੇਣ ਵਾਸਤੇ ਸਾਰੇ ਇੱਥੇ ਇਕੱਤਰ ਹੋਏ ਹੈ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਇਸ ਦੇ ਨਾਲ ਪੰਜਾਬ 'ਚ ਤਾਂ ਸਾਡੀ ਜਿੱਤ ਹੋਈ ਹੋਈ ਹੈ, ਜਿਹੜੀ ਗੁਜਰਾਤ 'ਚ ਜਿੱਤ ਹੋਈ ਹੈ ਉਹ ਇੱਕ ਲਾਮਿਸਾਲ ਜਿਹੜੀ ਕਿ ਪੈਦਾ ਕੀਤੀ ਗਈ ਹੈ। ਔਰ ਜਿਹੜਾ ਇਹ ਸਾਡੀ ਅੱਜ ਜਿੱਤ ਹੋਈ ਹੈ, ਇਹ 2027 ਦਾ ਜਿਹੜਾ ਇਲੈਕਸ਼ਨ ਹੈ ਉਹਦੀ ਜਿੱਤ ਦਾ ਜਿਹੜਾ ਕਿ ਸਿਹਰਾ ਅੱਜ ਬੱਝਿਆ ਹੈ। ਔਰ ਅਸੀਂ ਹਰ ਹਾਲਤ 'ਚ ਜਿਹੜਾ ਕਿ 2027 ਦਾ ਜਿਹੜਾ ਇਲੈਕਸ਼ਨ ਹੈ ਉਹਨੂੰ ਹਰ ਹਾਲਤ 'ਚ ਜਿਹੜਾ ਜਿੱਤਾਂਗੇ।
ਬਹੁਤ ਜ਼ਿਆਦਾ ਉਤਸ਼ਾਹ ਹੈ ਸਾਡੇ ਵਰਕਰਾਂ ਦੇ ਵਿੱਚ, ਜਿਹੜੇ ਵਲੰਟੀਅਰ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ, ਜਿਹੜੇ ਸ਼ੁਭ ਚਿੰਤਕ ਆਮ ਪਾਰਟੀ ਦੇ, ਔਰ ਜਿਹੜੀ ਉਹ ਜਿੱਤ ਹੈ ਲੁਧਿਆਣੇ ਜਿੱਤ, ਉਹ ਜਿੱਤ ਨੂੰ ਪਹਿਲਾਂ ਹੀ ਇਹ ਜਿੱਤ ਮੰਨ ਕੇ ਬੈਠੇ ਸੀ। ਜਿਵੇਂ ਸਤਨਾਮ ਜੀ ਨੇ ਕਿਹਾ ਕਿ ਦੂਜੇ ਔਰ ਤੀਜੇ ਨੰਬਰ ਤੇ ਆਉਣ ਵਾਸਤੇ ਲੜਾਈ ਸੀਗੀ, ਲੇਕਿਨ ਜਿਹੜੇ ਸਾਡੇ ਉੱਥੇ ਕੈਂਡੀਡੇਟ ਸੀ, ਸਾਡੇ ਕੈਂਡੀਡੇਟ ਦਾ ਹੀ ਕੋਈ ਮੁਕਾਬਲਾ ਨਹੀਂ ਸੀ। ਉਹ ਬਹੁਤ ਹੀ ਸ਼ਰੀਫ ਔਰ ਬਹੁਤ ਹੀ ਉਹਨਾਂ ਦੇ ਅੱਛੇ ਉਹਨਾਂ ਦੇ ਤਾਅਲੁਕਾਤ ਵੀ ਹੈਗੇ ਆ ਔਰ ਸੁਭਾਅ ਵੀ ਅੱਛਾ, ਲੋਕ ਉਹਨਾਂ ਨੂੰ ਵੈਸੇ ਹੀ ਬਹੁਤ ਪਸੰਦ ਕਰਦੇ ਸੀਗੇ। ਉਹਦੇ ਨਾਲ ਸਾਡੇ ਜਿਹੜੇ ਸੁਪਰੀਮੋ ਕੇਜਰੀਵਾਲ ਜੀ ਜਾਂ ਭਗਵੰਤ ਮਾਨ ਜੀ, ਜੋ ਉਹਨਾਂ ਦੀ ਪਾਲਿਸੀਆਂ ਜਾਂ ਪੰਜਾਬ ਦੇ ਪ੍ਰਤੀ ਉਹਨਾਂ ਦੀ ਨੀਅਤ ਹੈ ਜਾਂ ਨੀਤੀ ਹੈ, ਉਹਨਾਂ ਉੱਤੇ ਲੋਕਾਂ ਨੇ ਮੋਹਰ ਲਾਈ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਲੋਕਾਂ ਦਾ ਵਿਸ਼ਵਾਸ ਹੈ, ਹੌਸਲਾ ਵਧਿਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕ ਆਮ ਆਦਮੀ ਪਾਰਟੀ ਵੱਲ ਹੀ ਦੇਖ ਰਹੇ ਆ। ਔਰ ਇਹਦੇ ਨਾਲ ਨਾਲ ਜੋ ਗੁਜਰਾਤ ਦੇ ਵਿੱਚ ਜਿੱਤ ਹੋਈ, ਤੁਸੀਂ ਦੇਖੋ ਗੁਜਰਾਤ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਔਰ ਜੋ ਸੁਪਰੀਮੋ ਹੈ ਬੀਜੇਪੀ ਦੇ, ਚਾਹੇ ਕੇਜਰੀਵਾਲ, ਚਾਹੇ ਆਪਣੇ ਮੋਦੀ ਜੀ ਹੈ, ਚਾਹੇ ਅਮਿਤ ਸ਼ਾਹ ਜੀ, ਉਹ ਗੁਜਰਾਤ ਨੂੰ ਬਿਲੋਂਗ ਕਰਦੇ, ਲੇਕਿਨ ਉੱਥੇ ਵੀ ਅਸੀਂ ਭਾਰੀ ਮਾਰਜਨ ਦੇ ਨਾਲ 17,000 ਵੋਟ ਦੇ ਨਾਲ ਸਾਡੀ ਪਾਰਟੀ ਜਿੱਤੀ ਹੈ, ਜਿਹਦੇ ਵਿੱਚ ਅਸੀਂ ਇਹ ਸਮਝਦੇ ਹਾਂ ਕਿ ਇਕੱਲੇ ਪੰਜਾਬ ਦੀ ਗੱਲ ਨਹੀਂ ਹੈ, ਪੰਜਾਬ ਤੋਂ ਬਾਹਰ ਵੀ ਜੋ ਲੋਕਾਂ ਦਾ ਵਿਸ਼ਵਾਸ ਹੈ ਉਹ ਆਮ ਪਾਰਟੀ ਨਾਲ ਜੁੜਦਾ ਜਾ ਰਿਹਾ।
ਲੁਧਿਆਣਾ ਉਹ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਹੈ ਔਰ ਵਪਾਰ ਨਾਲ ਜੁੜਿਆ ਹੋਇਆ ਸ਼ਹਿਰ ਹੈ। ਜਿਹੜੇ ਵਪਾਰੀ ਵਰਗ ਹੈ ਉਹ ਉਸ ਸ਼ਹਿਰ ਵਿੱਚ ਰਹਿੰਦੇ ਆ, ਉੱਥੇ ਲੋਕ ਟੈਕਸ ਦਿੰਦੇ ਆ। ਉਹਨਾਂ ਲੋਕਾਂ ਨੇ ਇੱਕ ਵਪਾਰੀ ਔਰ ਇੱਕ ਹੰਕਾਰੀ ਵਿੱਚੋਂ ਵਪਾਰੀ ਨੂੰ ਚੁਣਿਆ, ਠੀਕ ਹੈ ਨਾ? ਕਿਉਂਕਿ ਜਿੱਦਾਂ ਦਾ ਆਸ਼ੂ ਦਾ ਵਿਵਹਾਰ ਬਤੌਰ ਮੰਤਰੀ, ਬਤੌਰ ਐਮਐਲਏ ਰਿਹਾ, ਚਾਹੇ ਉਹ ਬਦਤਮੀਜ਼ੀ ਅਫਸਰਾਂ ਨਾਲ ਹੋਵੇ, ਚਾਹੇ ਲੋਕਾਂ ਨਾਲ ਹੋਵੇ, ਉਹ ਸਾਨੂੰ ਉੱਥੇ ਅਕਸਰ ਸੁਣਨ ਨੂੰ ਮਿਲਦੀ ਸੀ। ਅਸੀਂ ਵਾਰਡ 'ਚ ਘੁੰਮਦੇ ਸੀਗੇ, ਜਿੱਥੇ ਐਮਐਲਏ ਸਾਹਿਬ ਦੀ ਡਿਊਟੀ ਲੱਗੀ, ਜਿੱਥੇ ਅਸੀਂ ਆਪਣੇ ਜਾ ਕੇ ਫਰਜ਼ ਨਿਭਾਏ ਆ, ਉਹ 60 ਨੰਬਰ ਵਾਰਡ 'ਚ ਬੱਬਲ ਜੀ ਸੀਗੇ, ਉੱਥੇ ਆਪਣੇ ਕਹਿੰਦੇ ਨੇ ਆਸ਼ੂ ਜੀ ਦੀ ਵਾਈਫ ਇਲੈਕਸ਼ਨ ਲੜੀ ਸੀ, ਉਹ ਬੁਰੀ ਤਰ੍ਹਾਂ ਹਾਰੇ। ਉਹ ਹਾਰ ਦਾ ਕਾਰਨ ਇਹ ਸੀਗਾ, ਉਹ ਕਹਿੰਦੇ ਵੀ ਉਹਨਾਂ ਦੇ ਘਰ ਜਾਣ ਲੱਗੇ ਬੰਦਾ ਡਰ ਜਾਂਦਾ ਵੀ ਗੇਟ ਖੜਕਾਓ ਤਾਂ ਨਹੀਂ ਪਤਾ ਮੂਹਰੋਂ ਦੀ ਕਿੱਦਾਂ ਦੀ ਲੈਂਗੁਏਜ ਨਾਲ ਗੱਲ ਕੀਤੀ ਜਾਵੇ। ਸੋ ਜਿਹੜੇ ਲੁਧਿਆਣੇ ਦੇ ਲੋਕ ਆ ਬੜੇ ਸਿਆਣੇ ਆ। ਲੁਧਿਆਣਾ ਵੈਸਟ ਦੇ ਲੋਕਾਂ ਨੇ ਬੈਸਟ ਪਰਸਨ ਜਿਹੜਾ ਉਹਨਾਂ ਲਈ ਬੈਸਟ ਸੀਗਾ ਉਹਨੂੰ ਚੁਣਿਆ, ਸੰਜੀਵ ਅਰੋੜਾ ਜੀ ਨੂੰ ਚੁਣਿਆ ਔਰ ਬਹੁਤ ਹੀ ਵਧੀਆ ਮਾਰਜਨ ਨਾਲ ਜਿੱਤ ਹੋਈ ਹੈ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਤੇ ਇਹ ਲੋਕਾਂ ਨੇ ਵੋਟ ਪਾਈ ਕੰਮ ਨੂੰ, ਤੇ ਜਿੱਦਾਂ ਵਿਰੋਧੀ ਪਾਰਟੀਆਂ ਕਹਿੰਦੀਆਂ ਦੀਆਂ ਪਏ ਜੀ ਤੀਜੇ ਨੰਬਰ 'ਤੇ ਆਉਣਾ, ਦੂਜੇ ਦੇ ਨਾਲ, ਉਹਨਾਂ ਨੂੰ ਮੂੰਹ ਤੋੜ ਜਵਾਬ ਮਿਲਿਆ ਤੇ ਆਮ ਆਦਮੀ ਪਾਰਟੀ ਨੇ ਇੱਕ ਨੰਬਰ ਤੇ ਆ ਕੇ ਪੂਰੇ ਪੰਜਾਬ ਦਾ ਮਾਣ ਸਤਿਕਾਰ ਵਧਾਇਆ।
ਤੇ ਲਾਡੀ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ, ਜਦ ਕਿ ਕਾਂਗਰਸ ਵੀ ਤੇ ਬੀਜੇਪੀ ਵੀ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਅਸੀਂ ਜਿੱਤ ਪ੍ਰਾਪਤ ਕਰਨੀ ਆ, ਪਰ
ਨਾ ਜੀ, ਇਹ ਕੰਮ ਨੂੰ ਵੋਟਾਂ ਪੈਂਦੀਆਂ, ਦਾਅਵੇ ਕਰਨਾ ਕੁਝ ਨਹੀਂ ਹੁੰਦਾ। ਕਾਂਗਰਸ ਬਹੁਤ ਬੜੇ ਬੜੇ ਦਾਅਵੇ ਕਰਦੀ, ਨਤੀਜਾ ਕੀ ਨਿਕਲਿਆ? ਤੀਜੇ ਨੰਬਰ ਤੇ, ਠੀਕ ਹੈ। ਇਸ ਲਈ ਇਹ ਨਹੀਂ ਹੁੰਦਾ, ਲੋਕਾਂ ਸਾਡੇ ਸੀਐਮ ਮਾਨ ਦੇ ਕੰਮ ਬੋਲਦੇ ਆ ਤੇ ਉਹਨਾਂ ਨੇ ਜੋ ਵੀ ਕੰਮ ਕੀਤੇ ਉਹਦੇ ਆਧਾਰ ਤੇ ਵੋਟਾਂ ਪਾਈਆਂ, ਤਾਂ ਹੀ ਸਾਡੀ 11,000 ਪਲੱਸ ਤੇ ਜਿੱਤ।
ਪ੍ਰਧਾਨ ਸ਼ਹਿਰੀ ਬਲਾਚੌਰ ਅਤੇ ਨਸ਼ਾ ਮੁਕਤੀ ਮੋਰਚਾ ਦਾ ਕੋਆਰਡੀਨੇਟਰ ਹਲਕਾ ਵਿਧਾਨ ਸਭਾ ਬਲਾਚੌਰ ਤੋਂ ਮੇਰੀ ਵੀ ਡਿਊਟੀ 13 ਦਿਨ ਲਈ ਲੁਧਿਆਣੇ ਲੱਗੀ ਸੀ। ਅੱਜ ਮੈਂ ਇਹ ਜਿੱਤ ਦੀ ਖੁਸ਼ੀ ਵਿੱਚ ਸਾਰੇ ਹੀ ਲੀਡਰ ਸਾਹਿਬਾਨ, ਸਾਰੇ ਵਲੰਟੀਅਰ ਪੰਜਾਬ ਦੇ, ਆਪਣੇ ਇਲਾਕੇ ਦੇ ਜਿੰਨੇ ਵੀ ਪ੍ਰਧਾਨ, ਐਮਐਲਏ, ਅਸੀਂ ਸਾਰੇ ਗਏ ਸੀਗੇ। ਇਹ ਮਿਹਨਤ ਸਦਕਾ ਮੇਨ ਸੰਜੀਵ ਅਰੋੜਾ ਦੀ ਜਿਹੜੀ ਸਾਦਗੀ ਤੇ ਉਹਨਾਂ ਦੇ ਕੀਤੇ ਹੋਏ ਕੰਮ ਲੁਧਿਆਣੇ ਲਈ ਉਹ ਸਾਹਮਣੇ ਆਏ ਹੈ, ਉਸ ਕਰਕੇ ਸੰਜੀਵ ਅਰੋੜਾ ਨੂੰ ਵੋਟ ਪਈ ਹੈ। ਜਿਹੜੀ ਨਿਮਰਤਾ ਦੀ ਜਿੱਤ ਹੋਈ ਹੈ, ਹੰਕਾਰ ਦੀ ਹਾਰ ਹੋਈ ਹੈ। ਦੂਸਰੇ ਤੀਸਰੇ ਨੰਬਰ ਦੀ ਲੜਾਈ ਸੀ ਆਸ਼ੂ ਦੀ, ਉਹ ਤੀਸਰੇ ਤੇ ਵੀ ਚਲੇ ਗਿਆ ਤਾਂ ਉਹ ਦੂਸਰੇ ਤੇ ਆ ਗਿਆ। ਬਹੁਤ ਵਧੀਆ ਗੱਲ ਹੈ। ਆਉਣ ਵਾਲੇ ਸਮੇਂ 'ਚ ਜ਼ਿਆਦਾ ਮੁਸ਼ਕਲ ਹੋ ਜੂ ਉਹਨਾਂ ਲਈ।